ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਰਸ ਮਲਾਈ। ਤੇ ਜਦੋਂ ਵੀ ਆਪਣਾ ਮਿੱਠਾ ਖਾਣ ਨੂੰ ਦਿਲ ਕਰੇ ਤਾਂ ਆਪਾਂ ਫਟਾਫਟ ਘਰ ਵਿੱਚ ਮਿੱਠੀ ਚੀਜ਼ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਇੱਥੇ ਆਪਾਂ ਦੁੱਧ ਪਾ ਦੇਵਾਂਗੇ। ਦੋ ਕੱਪ ਅਸੀਂ ਦੁੱਧ ਨੂੰ ਲੈ ਲਿਆ ਸੀ ਤੇ ਦੁੱਧ ਆਪਾਂ ਗਰਮ ਕਰਾਂਗੇ, ਦੁੱਧ ਨੂੰ ਆਪਾਂ ਕਾੜ ਲਵਾਂਗੇ। ਦੁੱਧ ਨੂੰ ਉਬਾਲਾ ਆ ਗਿਆ ਤੇ ਦੁੱਧ ਨੂੰ ਆਪਾਂ ਹਿਲਾ ਹਿਲਾ ਕੇ ਦੁੱਧ ਨੂੰ ਆਪਾਂ ਕਾੜ ਲਵਾਂਗੇ। ਤੇ ਦੁੱਧ ਨੂੰ ਆਪਾਂ ਕਾੜ ਕਾੜ ਕੇ ਸੰਘਣਾ ਕਰਨਾ ਹੈ। ਤੇ ਸਾਈਡਾਂ ਤੋਂ ਆਪਾਂ ਮਲਾਈ ਜਿਹੜੀ ਉਤਾਰੀ ਜਾਵਾਂਗੇ ਆਪਾਂ ਖੁਰਚਣੇ ਦੇ ਨਾਲ। ਇੱਥੇ ਲਿਆ ਸੀ ਆਪਾਂ ਠੰਡਾ ਦੁੱਧ ਤੇ ਠੰਡੇ ਦੁੱਧ ਦੇ ਵਿੱਚ ਆਪਾਂ ਇੱਕ ਚਮਚਾ ਕਸਟਰਡ ਪਾਊਡਰ ਪਾ ਦੇਵਾਂਗੇ ਤੇ ਕਸਟਰਡ ਪਾਊਡਰ ਨੂੰ ਆਪਾਂ ਘੋਲ ਲਵਾਂਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲਾਂਗੇ, ਇਹਦੇ ਵਿੱਚ ਆਪਾਂ ਕੋਈ ਇਹਦੇ ਵਿੱਚ ਕਸਟਰਡ ਪਾਊਡਰ ਦੀ ਗੰਢ ਨਹੀਂ ਰੱਖਾਂਗੇ। ਦੁੱਧ ਵਿੱਚ ਪਾ ਦੇਵਾਂਗੇ ਆਪਾਂ ਇਲਾਚੀ ਪਾਊਡਰ। ਇਲਾਚੀ ਪਾਊਡਰ ਦਾ ਟੇਸਟ ਬਹੁਤ ਵਧੀਆ ਆਏਗਾ। ਤੇ ਇੱਥੇ ਮੈਂ ਚਾਰ ਚਮਚੇ ਲਏ ਸੀ ਖੰਡ ਦੇ ਤੇ ਖੰਡ ਨੂੰ ਪਾ ਦੇਵਾਂਗੇ। ਤੇ ਖੰਡ ਪਾ ਕੇ ਆਪਾਂ ਫੇਰ ਇਹਨੂੰ ਦੁਬਾਰੇ ਚੰਗੀ ਤਰ੍ਹਾਂ ਕਾੜ ਲਵਾਂਗੇ। ਖੰਡ ਦਾ ਪਾਣੀ ਜਿਹੜਾ ਹੋਏਗਾ ਉਹ ਵੀ ਸੁੱਕ ਜਾਏਗਾ। ਤੇ ਅੱਗੇ ਨਾਲੋਂ ਕਾਫੀ ਜ਼ਿਆਦਾ ਦੁੱਧ ਕੜ੍ਹ ਗਿਆ ਆ। ਤੇ ਸਾਈਡਾਂ ਤੋਂ ਆਪਾਂ ਲਾਹ ਦੇਵਾਂਗੇ, ਸਾਈਡਾਂ ਜਿਹੜੀਆਂ ਦੁੱਧ ਨਾਲ ਲੱਗੀਆਂ ਹੋਈਆਂ ਦੁੱਧ ਦੀਆਂ। ਤੇ ਖੰਡ ਦਾ ਪਾਣੀ ਆਪਾਂ ਸੁਕਾ ਲਵਾਂਗੇ। ਤੇ ਇੱਥੇ ਲਏ ਸੀ ਮੈਂ ਬਦਾਮ, ਕਾਜੂ ਤੇ ਅਖਰੋਟ, ਇਹਨਾਂ ਨੂੰ ਮੈਂ ਥੋੜ੍ਹਾ ਚੋਪ ਕਰ ਲਿਆ ਸੀ ਤੇ ਇਹ ਆਪਾਂ ਪਾ ਦੇਵਾਂਗੇ। ਤੇ ਹੁਣ ਪਾ ਦੇਵਾਂਗੇ ਜੀ ਅਸੀਂ ਆਪਾਂ ਕਸਟਰਡ ਪਾਊਡਰ ਵਾਲਾ ਦੁੱਧ। ਤੇ ਕਸਟਰਡ ਪਾਊਡਰ ਥੋੜ੍ਹਾ ਥੋੜ੍ਹਾ ਪਾ ਕੇ ਤੇ ਫਿਰ ਆਪਾਂ ਇਹਨੂੰ ਹਿਲਾ ਦੇਵਾਂਗੇ। ਤੇ ਦੋ ਤਿੰਨ ਮਿੰਟ ਵਾਸਤੇ ਆਪਾਂ ਇਹਨੂੰ ਹੋਰ ਪਕਾਵਾਂਗੇ। ਕਸਟਰਡ ਪਾਊਡਰ ਪਾ ਕੇ ਇਹਨੂੰ ਗਾੜ੍ਹਾ ਕਰਾਂਗੇ ਦੁੱਧ ਨੂੰ। ਤੇ ਕਸਟਰਡ ਪਾਊਡਰ ਪਾ ਕੇ ਆਪਾਂ ਲਗਾਤਾਰ ਇਹਨੂੰ ਹਿਲਾ ਕੇ ਪਕਾਵਾਂਗੇ।
ਕਸਟਰਡ ਪਾਊਡਰ ਪਾ ਕੇ ਦੁੱਧ ਕਾਫੀ ਜ਼ਿਆਦਾ ਗਾੜਾ ਹੋ ਗਿਆ ਤੇ ਇੰਡਕਸ਼ਨ ਹੁਣ ਆਪਾਂ ਬੰਦ ਕਰ ਦੇਵਾਂਗੇ ਤੇ ਦੁੱਧ ਨੂੰ ਆਪਾਂ ਹੁਣ ਠੰਡਾ ਕਰ ਲਵਾਂਗੇ। ਤੇ ਤੁਸੀਂ ਇੱਥੇ ਕੜਿਆ ਦੁੱਧ ਵੀ ਲੈ ਸਕਦੇ ਹੋ, ਜੋ ਕੱਚਾ ਦੁੱਧ ਵੀ ਲੈ ਸਕਦੇ ਹੋ, ਜੋ ਜੋ ਜਿਹੜਾ ਵੀ ਦੁੱਧ ਆਪਣੇ ਘਰ ਹੋਵੇ। ਤੇ ਦੁੱਧ ਨੂੰ ਆਪਾਂ ਹੁਣ ਇਹਨੂੰ ਠੰਡਾ ਕਰ ਲਵਾਂਗੇ। ਦੁੱਧ ਕਾਫੀ ਜ਼ਿਆਦਾ ਠੰਡਾ ਹੋ ਗਿਆ ਤੇ ਇੱਥੇ ਲਏ ਜੀ ਆਪਾਂ ਹੁਣ ਇੱਥੇ ਲਏ ਆਪਾਂ ਰਸ, ਤੇ ਰਸਾਂ ਦੀ ਆਪਾਂ ਰਸ ਮਲਾਈ ਬਣਾ ਕੇ ਤਿਆਰ ਕਰਾਂਗੇ। ਤੇ ਇਹ ਆਪਾਂ ਇਹ ਵਾਲੇ ਡੱਬੇ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਰਸ ਮਲਾਈ। ਤੇ ਸਭ ਤੋਂ ਪਹਿਲਾਂ ਆਪਾਂ ਥੋੜਾ ਥੋੜਾ ਇਹਦੇ ਵਿੱਚ ਦੁੱਧ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਰਸ ਪਾਵਾਂਗੇ। ਰਸਾਂ ਨੂੰ ਵੀ ਆਪਾਂ ਇੱਕ ਲੇਅਰ ਲਗਾ ਦਿੱਤੀ ਸੀ ਤੇ ਹੁਣ ਆਪਾਂ ਇਹਦੇ ਉੱਤੇ ਫੇਰ ਦੁੱਧ ਨੂੰ ਪਾ ਦੇਵਾਂਗੇ। ਤੇ ਰਸ ਮਲਾਈ ਬਹੁਤ ਜ਼ਿਆਦਾ ਟੇਸਟ ਬਣਦੀ ਹੈ ਤੇ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਤੇ ਜਿੱਧਰ ਸਾਈਡਾਂ ਛੋਟੀਆਂ ਸੀ, ਉੱਧਰ ਮੈਂ ਕੱਟ ਕੇ ਲਾ ਦਿੱਤੇ ਸੀ। ਤੇ ਉੱਪਰੋਂ ਦੀ ਆਪਾਂ ਫੇਰ ਇਹਨਾਂ ਦੇ ਲਾ ਦੇਵਾਂਗੇ। ਉੱਪਰੋਂ ਦੀ ਫੇਰ ਆਪਾਂ ਇਹਨਾਂ ਦੇ ਉੱਪਰ ਦੁੱਧ ਪਾ ਦੇਵਾਂਗੇ। ਤੇ ਰਸ ਮਲਾਈ ਬਹੁਤ ਈਜੀ ਆ ਬਣਾਉਣ ਵਾਸਤੇ, ਇਹ ਝੱਟ ਪੱਟ ਬਣ ਕੇ ਤਿਆਰ ਹੁੰਦੀ ਹੈ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟ ਹੁੰਦੀ ਹੈ। ਤੇ ਇੱਥੇ ਮੈਂ ਸਾਰਾ ਦੁੱਧ ਇਹਨਾਂ ਦੇ ਉੱਪਰ ਪਾ ਦੇਵਾਂਗੀ। ਤੇ ਇੱਥੇ ਮੈਂ ਬਦਾਮ ਛੋਟੇ ਛੋਟੇ ਪੀਸ ਆਪਾਂ ਕੱਟ ਲਏ ਸੀ ਤੇ ਬਦਾਮਾਂ ਦੇ ਉੱਪਰ ਆਪਾਂ ਡੈਕੋਰੇਟ ਕਰ ਦੇਵਾਂਗੇ। ਉੱਪਰੋਂ ਦੀ ਆਪਾਂ ਇਹਨੂੰ ਢੱਕ ਦੇਵਾਂਗੇ ਤੇ ਆਪਾਂ ਜੇ ਆਪਾਂ ਨੂੰ ਜਲਦੀ ਹੋਵੇ, ਆਪਾਂ ਫਰੀਜ਼ਰ ਵਿੱਚ ਰੱਖ ਕੇ ਇਹਨੂੰ ਠੰਡਾ ਠੰਡਾ ਬਣਾ ਕੇ ਤਿਆਰ ਕਰ ਸਕਾਂਗੇ। ਤੇ ਆਪਾਂ ਇਹਨੂੰ ਫਰੀਜ਼ਰ ਵਿੱਚ ਫਰਿੱਜ ਵਿੱਚ ਰੱਖ ਕੇ ਠੰਡਾ ਕਰ ਲਵਾਂਗੇ। ਰਸ ਮਲਾਈ ਠੰਡੀ ਠੰਡੀ ਤਿਆਰ ਹੈ। ਕਿੰਨੀ ਵਧੀਆ ਰਸ ਮਲਾਈ ਲੱਗਣ ਦੀ ਹੈ, ਵਧੀਆ, ਤੇ ਖਾਣ 'ਚ ਕਿੰਨੀ ਟੇਸਟ ਹੋਏਗੀ। ਤੇ ਆਪਾਂ ਹੁਣ ਇਹਨੂੰ ਕੱਢ ਕੇ ਦਿਖਾਵਾਂਗੇ ਤੁਹਾਨੂੰ।
ਤੁਸੀਂ ਦੇਖ ਸਕਦੇ ਕਿੰਨੀ ਵਧੀਆ ਰਸ ਮਲਾਈ ਬਣ ਕੇ ਤਿਆਰ ਹੋਈ ਹੈ। ਠੰਡੀ ਠੰਡੀ, ਬਹੁਤ ਜ਼ਿਆਦਾ ਸਾਰਿਆਂ ਨੂੰ ਪਸੰਦ ਆਏਗੀ। ਤੇ ਜੇ ਤੁਹਾਨੂੰ ਰਸ ਮਲਾਈ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।